ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਸਾਰਿਆਂ ਦੇ ਬਹੁਤ ਸਾਰੇ ਇਹੀ ਕਮੈਂਟ ਆ ਰਹੇ ਸੀਗੇ। ਜਦੋਂ ਆਪਾਂ ਸਾਡਾ Punjab ਟੀਵੀ ਦੀ ਵੀਡੀਓ ਵੇਖਦੇ ਹਾਂ ਤਾਂ ਪੰਜਾਬ ਦੀ ਵੇਖਦੇ ਵਿੱਕੀ ਕਮਲ ਹੋਰਿਆਂ ਦੀ, ਹੈ ਨਾ, ਤੇ ਉਹਨਾਂ ਦੇ ਜਿਹੜੇ ਭੂਆ ਜੀ ਦਾ ਬੇਟਾ ਹੈਗਾ ਸ਼ੇਰਾ, ਹੈ ਨਾ, ਆਪਾਂ ਫੋਟੋ ਲਗਾ ਕੇ ਤੁਹਾਨੂੰ ਪਤਾ ਲੱਗ ਜਾਏਗਾ। ਭੂਆ ਜੀ ਦਾ ਬੇਟਾ ਸ਼ੇਰਾ, ਉਹਨਾਂ ਦੇ ਆਪਣੇ ਵੀ ਖੁਦ ਦੇ ਚੈਨਲ ਹੈਗੇ ਆ ਸ਼ੇਰਾ ਰਿਆੜ ਟੀਵੀ, ਹੈ ਨਾ, ਉਹਨਾਂ ਦੇ ਆਪਣੇ ਵੀ ਚੈਨਲ ਆ। ਤੇ ਉਸ ਉੱਤੇ ਬਹੁਤ ਸਾਰੇ ਕਮੈਂਟ ਆ ਰਹੇ ਸੀਗੇ ਕਿ ਸ਼ੇਰਾ ਕਿੱਥੇ ਆ ਉਸ ਦੀ, ਕਿਉਂਕਿ ਹੁਣ ਉਹ ਵੀਡੀਓ ਦੇ ਵਿੱਚ ਨਹੀਂ ਆ ਰਹੇ, ਹੈ ਨਾ, ਕਿਉਂ ਨਹੀਂ ਆ ਰਹੇ, ਉਹ ਕਿੱਥੇ ਆ, ਉਸ ਨੂੰ ਕੀ ਹੋਇਆ, ਹੈ ਨਾ। ਬਹੁਤ ਸਾਰੇ ਲੋਕਾਂ ਦੇ ਸਵਾਲ ਸੀਗੇ ਜੋ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਹੈ ਨਾ, ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਤੇ ਕਿਉਂਕਿ ਜਿਹੜੇ ਉਹਨਾਂ ਨੂੰ ਦੇਖਦੇ ਆ, ਪਸੰਦ ਕਰਦੇ ਆ, ਉਹਨਾਂ ਦੇ ਹੀ ਬਹੁਤ ਸਾਰੇ ਕਮੈਂਟ ਆ ਰਹੇ ਆ ਕਿ ਵੀਰ ਜੀ, ਸ਼ੇਰੇ ਵੀਰ ਜੀ ਬਿਨਾਂ ਵੀਡੀਓ ਦਾ ਮਤਲਬ ਵੇਖਣ ਦਾ ਮਜ਼ਾ ਨਹੀਂ ਆਉਂਦਾ, ਹੈ ਨਾ, ਜਿਹੜੇ ਉਹਨਾਂ ਨੂੰ ਪਿਆਰ ਕਰਦੇ ਆ, ਹੈ ਨਾ। ਤੇ ਹੁਣ ਆਪਾਂ ਤੁਹਾਨੂੰ ਦੱਸ ਦਈਏ ਕਿ ਵੀਰ ਜੀ ਹੋਰਾਂ ਨੇ ਕੋਈ ਵੀ ਵੀਡੀਓ ਜਾਂ ਪੋਸਟ ਉੱਦਾਂ ਦੀ ਨਹੀਂ ਪਾਈ, ਨਾ ਹੀ ਕਿਸੇ ਚੈਨਲ 'ਤੇ ਉਹਨਾਂ ਨੇ ਵੀ ਇਹ ਦੱਸਿਆ ਸੀ ਵੀ ਉਹ ਕਿੱਥੇ ਆ ਜਾਂ ਕਿੱਥੇ ਨਹੀਂ ਗੇ, ਹੈ ਨਾ, ਮਤਲਬ ਕਿ ਆਪਣੇ ਬਾਰੇ ਕੋਈ ਚੀਜ਼ ਵੀ ਨਹੀਂ ਦੱਸੀ ਸੀ। ਪਰ ਕੁਛ ਦਿਨ ਪਹਿਲਾਂ ਜਦੋਂ ਜੰਗਲ ਦੀਆਂ ਲੱਗੀ ਸੀ ਵੀਡੀਓਜ਼ ਆਈਆਂ ਸੀ ਸਾਹਮਣੇ, ਹੈ ਨਾ, ਤੇ ਉਦੋਂ ਵੀਰ ਜੀ ਦੇ ਚੈਨਲ ਦੇ ਉੱਤੇ ਪਾਈ ਗਈ ਸੀ ਸੁੱਖ ਦਾ ਸੁਨੇਹਾ ਆਉਂਦਾ ਰਹੇ ਪੰਜਾਬ ਤੋਂ, ਇਹ ਵੀਡੀਓ ਗਾਣੇ ਵਾਲੀ ਵੀਡੀਓ ਦੇ ਉੱਤੇ ਪਾਈ ਸੀ। ਤੇ ਇਸ ਤੋਂ ਆਪਾਂ ਇਹੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਵੀਰ ਜੀ ਬਾਹਰ ਗਏ ਹੋਏ ਆ, ਹੈ ਨਾ। ਤੇ ਅੱਜ ਆਪਾਂ ਇੱਕ ਵੀਡੀਓ ਵੀ ਦੇਖੀ ਸੀਗੀ, ਹੈ ਨਾ, ਤੇ ਜੋ ਕਿ ਚੰਡਾਲ ਨੂੰਹਾਂ, ਤੇ ਉਸ ਵਿੱਚ ਇੱਕ ਭਾਗ ਆਇਆ ਸੀਗਾ ਕਿ ਪ੍ਰੀਤ ਜਦੋਂ ਕਮੇਟੀ ਦੇਣ ਜਾਂਦੀ ਹੈ ਰਾਜਵਿੰਦਰ ਭੈਣ ਕੋਲ, ਹੈ ਨਾ, ਤੇ ਰਾਜਵਿੰਦਰ ਭੈਣ ਕੋਲ ਜਾਂਦੀ ਹੈ ਤੇ ਉੱਥੇ ਉਹ ਉਹਨੂੰ ਪੁੱਛਦੀ ਆ ਕਿ ਤੁਹਾਡੇ ਹਸਬੈਂਡ, ਤਾਂ ਉਹ ਉਦੋਂ ਕਹਿ ਰਹੀ ਆ ਕਿ ਮੇਰੇ ਹਸਬੈਂਡ ਬਾਹਰ ਗਏ ਆ। ਤਾਂ ਫਿਰ ਇਸ ਚੀਜ਼ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਕਿ 100% ਇਹੀ ਹੋ ਸਕਦਾ ਕਿ ਸ਼ੇਰਾ ਵੀਰ ਜੀ ਉਹ ਫੋਰਨ ਗਏ ਹੋਏ ਆ, ਹੈ ਨਾ। ਤੇ ਕਿਉਂਕਿ ਜੇ ਉਹ ਇੱਥੇ ਹੁੰਦੇ ਤਾਂ ਫਿਰ ਉਹਨਾਂ ਨੇ ਮਤਲਬ ਵੀਡੀਓਜ਼ ਦੇ ਵਿੱਚ ਆਉਣਾ ਸੀ, ਪਰ ਉਹ ਇਸ ਟਾਈਮ ਵੀਡੀਓਜ਼ ਦੇ ਵਿੱਚ ਨਹੀਂ ਆ ਰਹੇ।
ਉਹਨਾਂ ਨੇ ਕੋਈ ਪੋਸਟ ਵੀਡੀਓ ਵੀ ਨਹੀਂ ਸ਼ੇਅਰ ਕੀਤੀ, ਪਰ ਉਦੋਂ ਉਹਨਾਂ ਨੇ ਇੱਕ ਵੀਡੀਓ ਆਪਣੇ ਚੈਨਲ ਤੇ ਸ਼ੇਅਰ ਕੀਤੀ ਸੀ ਨਾ, ਜਿਸ ਤੋਂ ਪਤਾ ਲੱਗ ਗਿਆ ਸੀ ਕਿ ਵੀ ਉਹ ਵੀ ਮਤਲਬ ਕਿ ਇੰਡੀਆ ਦੇ ਵਿੱਚ ਨਹੀਂ ਗੇ, ਉਹ ਬਾਹਰ ਗਏ ਹੋਏ ਆ। ਤੇ ਜਦੋਂ ਉਹ ਚੰਡਾਲ ਨੂੰਹਾਂ ਵਾਲੀ ਵੀਡੀਓ ਵੇਖੀ, ਉਸ ਵਿੱਚ ਤਾਂ ਪੱਕਾ ਸ਼ੋਰ ਹੀ ਹੋ ਗਿਆ ਸੀ ਵੀ ਉਹ ਆ ਕਿ ਸਹਿਜ ਮਣੀ ਦੀ ਵੀਡੀਓਜ਼ ਦੇ ਵਿੱਚ ਜਦੋਂ ਸਾਰੇ ਇਕੱਠੇ ਹੋਏ ਆ, ਹਨਾ, ਉਹਨਾਂ ਨੇ ਦੱਸਿਆ ਸੀ ਕਿ ਮਣੀ ਦੇ ਘਰ ਵੀ ਬੇਬੀ ਹੋਇਆ, ਉਹਦੀ ਪਾਰਟੀ ਕੀਤੀ ਸੀ ਉਹਨਾਂ ਨੇ, ਤਾਂ ਉਦੋਂ ਵੀ ਵੀਰਾ ਵਿੱਚ ਹੈ ਨਹੀਂ ਸੀਗਾ, ਹਨਾ। ਤੇ ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ, ਤਰੱਕੀਆਂ ਦੇਵੇ ਭਗਵਾਨ, ਹਨਾ, ਜਿੱਥੇ ਵੀ ਰਹਿਣ ਪਰਦੇਸੀ ਵੀਰ ਕੰਮ ਕਰਨ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ, ਹਨਾ। ਤੇ ਕਿਉਂ ਪਰਿਵਾਰ ਛੱਡ ਕੇ ਗਏ ਆ, ਹਮੇਸ਼ਾ ਹੱਸਦੇ ਵਸਦੇ ਰਹਿਣ, ਠੰਡੀਆਂ ਹਵਾਵਾਂ ਆਉਣ ਉਹਨਾਂ ਵੱਲੋਂ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਸ਼ੇਰਾ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਵੀ ਉਹ ਬਾਹਰ ਚਲੇ ਗਏ ਆ।